ਸਤਿ ਸ੍ਰੀ ਅਕਾਲ ਦੋਸਤੋ, Moose wala ਹੈ ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਆਪਾਂ ਕਰਤੀ ਆਪਣੇ ਡੇਅਰੀ ਫਾਰਮ ਦੀ ਇੱਕ ਮੱਝ ਕੋਲੇ ਆਪਣੇ ਕੋਲੇ ਪਹਿਲਾਂ ਸੀਗੀ ਤੇ ਦੋ ਮੱਝਾਂ ਆਪਾਂ ਹੋਰ ਲਿਆਂਦੀਆਂ ਤੇ ਕੱਟੀਆਂ ਆਪਾਂ ਪਹਿਲਾਂ ਹੀ ਪਾਲੀ ਜਾਂਦੇ ਸੀ, ਉਹ ਤੋਂ ਸ਼ੁਰੂਆਤ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਆਪਣਾ ਸੈਟਅਪ ਦਿਖਾਉਣ ਲੱਗੇ ਹਾਂ, ਜਿਹੜਾ ਕਿ ਪਿਛਲੇ ਪੰਜ ਦਿਨਾਂ ਤੋਂ ਆਪਾਂ ਕੋਈ ਵੀਡੀਓ ਨਹੀਂ ਕਰੀ, ਤਾਂ ਆਪਾਂ ਆਪਦਾ ਫਾਰਮ ਸੈਟਅਪ ਕਰਨ ਲੱਗੇ ਹੋਏ ਸੀ। ਤੁਹਾਨੂੰ ਦਿਖਾਉਣੇ ਆਪਾਂ ਕੀ ਕੁਛ ਕੀਤਾ ਗਾ ਤੇ ਆਪਣੇ ਸਾਰੇ ਦਿਖਾਵਾਂਗੇ ਪਸ਼ੂ ਅੱਜ, ਤੇ ਜੁੜੇ ਰਹੋ ਵੀਡੀਓ ਨਾਲ, ਕਿਉਂਕਿ ਤੁਹਾਨੂੰ ਪਤਾ ਆਪਣੇ ਚੈਨਲ ਤੇ ਡੇਅਰੀ ਫਾਰਮ ਰਿਲੇਟਡ ਜਾਂ ਖੇਤੀਬਾੜੀ ਰਿਲੇਟਡ ਜਾਣਕਾਰੀ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਤੇ ਸੇਲ ਪਰਚੇਸ ਵਾਲੇ ਪਸ਼ੂਆਂ ਦੀਆਂ ਵੀਡੀਓ ਵੀ ਆਪਣੇ ਚੈਨਲ ਤੇ ਆਉਂਦੀਆਂ ਨੇ। ਤੇ ਆਹ ਹੈਗੀਆਂ ਨੇ ਆਪਣੀਆਂ ਮੱਝਾਂ, ਤੇ ਬਾਕੀ ਤੁਹਾਨੂੰ ਬੈਕ ਕੈਮਰੇ ਨਾਲ ਸਾਰਾ ਕੁਝ ਦਿਖਾਉਣੇ ਆ ਕੀ ਆਪਣਾ ਸੈਟਅਪ ਆਪਾਂ ਕਿਵੇਂ ਤਿਆਰ ਕੀਤਾ ਵਾ। ਜਦੋਂ ਵੀ ਦੋਸਤ ਆਪਾਂ ਡੇਅਰੀ ਫਾਰਮ ਦੀ ਸ਼ੁਰੂਆਤ ਕਰਨੀ ਆ ਤਾਂ ਆਪਣਾ ਚੰਗਾ ਸ਼ੈੱਡ ਹੋਣਾ ਜ਼ਰੂਰੀ ਆ। ਆਹ ਆਪਣਾ ਬਰਾਂਡਾ ਸੀਗਾ ਤੇ ਇਹ ਪਹਿਲਾਂ ਕੱਚਾ ਸੀਗਾ, ਕਿਉਂਕਿ ਆਪਾਂ ਦੋ ਤਿੰਨ ਪਸ਼ੂ ਰੱਖਦੇ ਹੁੰਦੇ ਸੀ ਤੇ ਦੋ ਤਿੰਨ ਪਸ਼ੂਆਂ ਤੇ ਕੱਚਾ ਚੱਲ ਜਾਂਦਾ ਸੀ। ਫਿਰ ਆਪਾਂ ਜਦੋਂ ਹੁਣ ਪਸ਼ੂ ਵਧਾਉਣੇ ਸ਼ੁਰੂ ਕਰਤੇ, ਆਪਾਂ ਦੋ ਮੱਝਾਂ ਹੋਰ ਲੈ ਕੇ ਆਉਂਦੇ ਹਾਂ ਤੇ ਦੋ ਕੱਟੀਆਂ ਲੈ ਕੇ ਆਉਂਦੇ ਹਾਂ, ਤਾਂ ਆਪਾਂ ਫਰਸ਼ ਲਵਾਈ ਆ। ਦਿਨੇ ਰਾਤ ਨੂੰ ਇਹ ਹੁੰਦੀਆਂ ਨੇ ਬਾਹਰ ਉੱਧਰ ਕੱਚੇ 'ਚ, ਉਹ ਖੁਰਨੀ ਦਿੰਦੇ ਨੇ ਰਾਤ ਨੂੰ ਬਾਹਰ, ਇਹ ਸ਼ਾਮ ਨੂੰ ਚਾਰ ਪੰਜ ਵਜੇ ਜਦੋਂ ਛਾਂ ਆ ਜਾਂਦੀ ਉਦੋਂ ਕੱਢ ਦਿੰਦੇ ਆ। ਤਾਂ ਸੁਬਾਹ ਇਹ ਦਸ ਕੁ ਵਜੇ ਇਹਨਾਂ ਨੂੰ ਅੰਦਰ ਬੰਨ੍ਹ ਦਿਆਂਗੇ। ਤੇ ਇਹ ਫਰਸ਼ ਲਵਾਤੀ, ਮੰਨ ਲਓ ਇਹ ਟੋਏ ਟੱਪੇ ਨਹੀਂ ਪੈਂਦੇ। ਤੇ ਖੁਰਨੀ ਦਾ ਸੈਟਅਪ ਜਿਹੜਾ ਕੀਤਾ ਆਪਾਂ, ਖੁਰਨੀ ਬਣਾਈ, ਪਹਿਲਾਂ ਉਹ ਖੁਰਨੀ ਸੀਗੀ, ਆਹ ਆਪਾਂ ਇੱਕ ਵਧਾਈ ਆ। ਖੁਰਨੀ ਕਿਹੜੀ ਰੱਖੀ ਆਪਾਂ ਵਿਚਾਲੋਂ ਨੀਵੀਂ ਰੱਖੀ ਆ, ਦੇਖੋ ਵਿਚਾਲੋਂ ਖੁਰਨੀ ਨੀਵੀਂ ਰੱਖੀ ਆ, ਕਿਉਂਕਿ ਜਿਵੇਂ ਸੰਨੀ ਸੁੰਨੀ ਲਾਉਣੇ ਆ ਤੇ ਉਹ ਵਿੱਚ ਜੰਮਦੀ ਨਹੀਂ, ਤੇ ਜਦੋਂ ਜੰਮਦੀ ਆ ਤਾਂ ਉੱਲੀ ਪੈ ਜਾਂਦੀ ਆ। ਦੇਖੋ ਹੁਣ ਵਿਚਾਲੋਂ ਖੁਰਨੀ ਸਾਈਡਾਂ ਤੋਂ ਉੱਚੀ ਆ, ਵਿਚਾਲੋਂ ਨੀਵੀਂ ਆ, ਤੇ ਸਾਰੀ ਜੇ ਕੋਈ ਮੰਨ ਲਓ ਪਾਣੀ ਵਾਲੀ ਚੀਜ਼ ਹੁੰਦੀ ਜਾਂ ਗਿੱਲੀ ਚੀਜ਼ ਪਾਉਣੇ ਤੋਂ ਵਿਚਾਲੇ ਆ ਜਾਂਦੇ, ਵਿਚਾਲੋਂ ਪਸ਼ੂ ਨੂੰ ਖਾਣਾ ਸੌਖਾ ਹੋ ਜਾਂਦਾ ਤੇ ਖੁਰਨੀਆਂ ਦੀ ਕੰਨੀਆਂ ਤੇ ਪਸ਼ੂ ਦਾ ਮੂੰਹ ਨਹੀਂ ਜਾਂਦਾ ਹੁੰਦਾ। ਆਪਣੀ ਰੋਜੀ ਤੇ ਡੈਵਲ। ਤੇ ਇਹ ਫਰਸ਼ ਦਾ ਆਪਾਂ ਸੈਟਅਪ ਕੀਤਾ ਸੀਗਾ। ਇੱਧਰ ਆਪਾਂ ਵਿਚਾਲੇ ਦੇ ਨਾਲੀ ਬਣਾਤੀ ਤੇ ਇੱਧਰ ਕੱਟੀਆਂ ਵਾਸਤੇ ਇੱਧਰ ਕਿੱਲ ਵਗੈਰਾ ਲਾਤੇ। ਆਹ ਮੱਝ ਲੈ ਕੇ ਆਂਦੀ ਆਪਾਂ, ਆਹ ਆਪਣੀ ਕੱਟੀ ਆ, ਆਹ ਆਪਣੀ ਘਰ ਦੀ ਮੱਝ ਆ ਤੇ ਇੱਕ ਆਪਾਂ ਆਹ ਮੱਝ ਲੈ ਕੇ ਆਂਦੀ ਆ। ਤੇ ਇੱਧਰ ਇਹਨੂੰ ਢਾਲ ਦੇ ਕੇ ਇੱਧਰ ਆਪਾਂ ਆਪਦਾ ਨਿਕਾਸੀ ਪਾਣੀ ਇੱਧਰ ਵਾਹਣ ਦੇ ਵਿੱਚ ਕੱਟਤਾ। ਤੇ ਆਹ ਆਪਣੀ ਮੱਝ ਜਿਹੜੀ ਸੂਈ ਸੀ ਉਹਦਾ ਕੱਟਾ ਆ ਗਿਆ, ਆਹ ਕੱਟੀ ਆ ਗਈ, ਆਹ ਕੱਟੀ ਆ ਗਈ ਤੇ ਆਹ ਕੱਟੇ ਆ ਗਏ ਤਿੰਨ ਤੋਂ ਇੱਕ ਗਾਂ ਆ ਗਈ, ਉਹ ਆਪਣੀ ਦੁੱਧ ਦਿੰਦੀ ਆ। ਤੇ ਖੁਰਨੀ ਬਣਾਈ ਆਪਾਂ, ਆਹ ਖੁਰਨੀ ਬਣਾਈ ਆਪਾਂ, ਮੰਨ ਲਓ ਸਾਂਝੀ ਖੁਰਨੀ ਬਣਾਤੀ ਇੱਕ। ਇਹ ਹੈਗੀ ਚਾਰ ਫੁੱਟ ਦੀ ਚੌੜਾਈ ਇਹਦੇ ਵਿੱਚੋਂ, ਤੇ ਚਾਰ ਫੁੱਟ ਦੀ ਚੌੜਾਈ ਇਹਦੇ ਵਿੱਚੋਂ ਦੋਨੇ ਪਾਸੇ ਇਹਦੇ ਮੰਨ ਲਓ ਪੰਜ ਪੰਜ ਪਸ਼ੂ ਬੰਨੇ ਜਾ ਸਕਦੇ। ਜੇ ਮੰਨ ਲਓ ਫਿਊਚਰ ਦੇ ਵਿੱਚ ਆਪਾਂ ਹੋਰ ਪਸ਼ੂ ਵਧਾਏ ਤਾਂ ਦੋਨੇ ਪਾਸੇ ਪਸ਼ੂ ਬੰਨੇ ਜਾਣਗੇ। ਇਹ ਵੀ ਓਪਨ 'ਚ ਹੀ ਆ ਗਈ। ਇਹਦਾ ਇੱਕ ਪਾਸਾ ਪੱਕਾ ਗਾ, ਇਹ ਆਪਾਂ ਪੱਕਾ ਤਾਂ ਰੱਖਿਆ ਕਿਉਂਕਿ ਉਹ ਆਪਣੇ ਪਾਣੀ ਵਾਲੀ ਡੱਗੀ ਬਣੀ, ਇੱਧਰੋਂ ਪਾਣੀ ਪਾਉਣਾ, ਇੱਥੇ ਨਹਾਉਣ ਨਹੂਣ ਨੂੰ ਨਹਾ ਕੇ ਉਹਦਾ ਪਾਣੀ ਸਾਰਾ ਹੀ ਇੱਧਰ ਜਾਂਦਾ। ਇਹ ਆਪਾਂ ਇਹਦਾ ਪਾਸਾ ਪੱਕਾ ਕਰਤਾ ਤੇ ਇੱਧਰਲਾ ਪਾਸਾ ਆਪਾਂ ਇਹਦਾ ਕੱਚੇ ਰੱਖਿਆ, ਕਿਉਂਕਿ ਪਸ਼ੂਆਂ ਨੂੰ ਆਰਾਮ ਕਰਨ ਵਾਸਤੇ ਕੱਚਾ ਪਾਸਾ ਵੀ ਜ਼ਰੂਰੀ ਹੁੰਦਾ। ਆਹ ਦੇਖੋ ਬੂਰੀ ਕੱਟੀ, ਆਹ ਵੀ ਕੱਟੀ ਤੇ ਉਹ ਵੀ ਕੱਟੀ।
ਤੇ ਆਹ ਦੇਖੋ, ਇੱਧਰ ਲੱਗੇ ਵੇ ਆ। ਇਹ ਆਪਣਾ ਟਰੈਕਟਰ ਟਰਾਲੀ ਵਾਲਾ ਸ਼ੈੱਡ ਆ ਗਿਆ, ਇਹ 'ਚ ਹੀ ਫਰਸ਼ ਲਾਤੀ ਹੈਗੀ ਆਪਾਂ। ਰੋਜੀ ਤੇ ਡਰਾਈਵਰ ਲੱਗੇ ਚੌਲਕਾਂ। ਰੋਜੀ ਹੈ ਚਲੋ। ਤੇ ਆਹ ਹੈਗੀ ਆਪਣੇ ਕੋਲ ਐਚ ਐਫ ਨਸਲ ਦੀ ਗਾਂ ਤੇ ਆਹ ਖੜਾ ਆਪਣਾ ਟਰੈਕਟਰ ਟਰਾਲੀ। ਤੇ ਕਿਵੇਂ ਲੱਗਿਆ ਤੁਹਾਨੂੰ ਆਪਣਾ ਸੈਟਅੱਪ ਸੈਟਅੱਪ ਪਸ਼ੂਆਂ ਵਾਲਾ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਸਾਰਿਆਂ ਦਾ।